ਲੋਕ ਸਭਾ ਦੇ ਅੰਦਰ ਰਾਜ ਸਭਾ ਦੇ ਅੰਦਰ ਨਾ ਕੋਈ ਪੀਸੀ ਕਰਕੇ ਅੱਜ ਤੱਕ ਇਹ ਨਹੀਂ ਦੱਸ ਸਕੇ ਕਿ ਇਹ ਸਮਝੌਤਾ ਕੀ ਉਹਦਾ ਡਰਾਫਟ ਕੀ ਹੈ ਇਹ ਸਮਝੌਤਾ ਕਿੰਨੇ ਕੀਤਾ ਸਾਡੇ ਦੇਸ਼ ਦੀ ਕਿਹੜੇ ਉਹ ਪੋਲੀਟੀਕਲ ਬੰਦੇ ਕਿਹੜੇ ਉਹ ਧਕਾਵੀ ਨੇ ਜਿਨ੍ਹਾਂ ਦੇ ਸਮਝੌਤੇ ਦੇ ਉੱਤੇ ਸਹਿਦ ਹੋਏ ਆ ਮੈਂ ਜਖੜ ਸਾਹਿਬ ਫੇਰ ਤੁਹਾਨੂੰ ਕਹਿਣ ਕਹਿਣ ਲੱਗਾ ਮੇਰੀ ਗੱਲ ਧਿਆਨ ਨਾਲ ਸੁਣਿਓ ਤੁਸੀਂ ਬੜੇ ਢੰਗ ਦੇ ਨਾਲ ਗੋਲ-ਬੋਲ ਗੱਲਾਂ ਕਰਦੇ ਹੋ ਮੈਂ ਬੜਾ ਸਿੱਧੇ ਸਾਦੇ ਢੰਗ ਦੇ ਨਾਲ ਤੁਹਾਨੂੰ ਮੈਂ ਇਹ ਪੁੱਛਣਾ ਚਾਹੁੰਦਾ ਕਹਿਣਾ ਚਾਹੁੰਦਾ ਕਿ ਜਦੋਂ ਅਮਰੀਕਾ ਦੀ ਸਰਕਾਰ ਦੇ ਉੱਤੇ ਟਰੰਪ ਸਾਹਿਬ ਕਾਬਜ਼ ਨਹੀਂ ਸੀਗੇ ਉਸ ਸਮੇਂ ਜਿਹੜਾ ਟੈਕਸ ਸੀਗਾ 2.8% ਸੀਗਾ ਸਾਡੀਆਂ ਵਸਤਾ ਦੇ ਉੱਤੇ ਜਿਹੜਾ ਲੱਗਦਾ ਸੀ ਮਸਕਾ ਦੇ ਵਿੱਚ ਉਸ ਸਾਜੇਦੋ ਮੋਦੀ ਸਾਹਿਬ ਉੱਥੇ ਗਏ ਇਸ ਵਾਰ 트ੰਪ ਸਰਕਾਰ ਜਦੋਂ ਕਹਿੰਦੇ ਆ 트ੰਪ ਨੂੰ ਰਾਸ਼ਟਰਪਤੀ ਬਣਾਓ ਤੇ 트ੰਪ ਨੇ ਉਸ ਤੋਂ ਬਾਅਦ ਪੈਲਫ ਜਿਹੜਾ ਚੁੱਕ ਕੇ ਸਿੱਧਾ 50% ਕਰਤਾ ਅਸੀਂ ਕਿੰਨਾ ਟੈਲ ਲਾਉਂਦੇ ਸੀਗੇ ਅਸੀਂ 7.7% ਲਾਉਂਦੇ ਸੀਗੇ ਸਾਬਾਲਾ ਦਾ ਪਾਪਿਆ ਜਿਹੜੀ ਹੁਣ ਡੀਲ ਹੋਈ ਐ ਇਹ ਜਿੰਨੂੰ ਤੁਸੀਂ ਆਪਣੀ ਪ੍ਰਾਪਤੀ ਦੱਸਦੇ ਹੋ ਉਹ ਟਰੰਪ ਦੇ ਪੈਲਫ ਘਟਾ ਕੇ 18% ਕਰਤਾ ਉਹ ਤੁਸੀਂ ਤੁਸੀਂ ਸਾਡਾ ਅਮਰੀਕਾ ਦੇ ਬੋਸਟਾ ਦੇ ਉੱਤੇ 7.7 ਤੋਂ ਕਢਾ ਕੇ 0% ਕਰਤਾ ਜਖੜ ਸਾਹਿਬ ਮੈਨੂੰ ਸਿੱਧਾ ਸਦਾ ਜਵਾਬ ਦਿਓ ਜਿਹੜਾ ਅਮਰੀਕਾ ਦਾ ਕਿਸਾਨ ਭਾਰਤ ਦੀ ਮੰਡੀ ਦੇ ਵਿੱਚ ਆਪਣੀ ਲਾਲ ਜਵਾਲ ਦਾ ਦੂਜੇ ਪ੍ਰੋਡਕਟ ਵੇਚੂਗਾ ਉੱਤੇ ਕੋਈ ਟੈਕਸ ਨਹੀਂ ਲਗੂ ਜਿਹੜਾ ਇੰਡੀਆ ਦਾ ਕਿਸਾਨ ਪੰਜਾਬ ਦਾ ਕਿਸਾਨ ਜੇ ਆਪਣੀ ਕੋ ਵਸਤੂ ਆਪਣੀ ਕੋ ਫਸਲ ਅਮਰੀਕਾ ਦੀ ਮੰਡੀ ਦੇ ਵਿੱਚ ਵੇਚਣਾ ਚਾਹੁੰਦਾ ਤਾਂ ਉਹਦੇ ਤੇ 18% ਲੱਗੂਗਾ ਪਹਿਲਾਂ ਤਾਂ ਪੰਜਾਬ ਦੇ ਕਿਸਾਨਾਂ ਨੂੰ ਦੇਖ ਦੇ ਕਿਸਾਨਾਂ ਨੂੰ ਸਮਝਾਓ ਕਿ ਇਹ ਸਮਝੌਤਾ ਕਿੱਦਾਂ ਦੇਜੇ ਤ ਵਿੱਚ ਹੈ ਕਿ ਉਹ ਸਾਡੇ ਕੋ 18% ਲੈ ਰਿਹਾ ਅਸੀਂ 0% ਤੇ ਉਹਨਾਂ ਲਈ ਦਰਵਾਜ਼ੇ ਖੋਲਤੇ ਆ ਕਿੰਨਾ ਅੰਤਰ ਹੈ ਕਿੰਨਾ ਤੁਸੀਂ ਝੂਠ ਬੋਲ ਰਹੇ ਹੋ ਦੇਖਦੇ ਲੋਕਾਂ ਦੇ ਨਾਲ ਪੰਜਾਬ ਦੇ ਲੋਕਾਂ ਦੇ ਨਾਲ ਪੰਜਾਬ ਦੇ ਕਿਸਾਨਾਂ ਦੇ ਨਾਲ ਤੁਸੀਂ ਕਹਿੰਦੇ ਕਿਸਾਨ ਜਥੇਬੰਦੀਆਂ ਜੀ ਉਹ ਬਲ ਸੰਘਰਸ਼ ਕਰ ਲੱਗੀਆਂ ਜੀ ਕੀ ਕਹਦਗੇ ਇਕੱਲੇ ਕਿਸਾਨ ਦੇ ਇਹ ਤਾਂ ਜਾਖੜ ਸਾਹਿਬ ਇਦਾਂ ਦਾ ਸਮਝੌਤਾ ਹੈ ਪੂਰੇ ਦੇਸ਼ ਵਾਸੀਆਂ ਨੂੰ ਮੋਦੀ ਦੇ ਖਿਲਾਫ ਉੱਠਣਾ ਪਊਗਾ ਪੂਰੇ ਦੇਸ਼ ਵਾਸੀਆਂ ਨੂੰ ਭਾਜਪਾ ਦੇ ਖਿਲਾਫ ਉੱਠਣਾ ਪਊਗਾ ਸਰੇ ਇਹ ਕਿੱਦਾਂ ਲੱਗਦਾ ਬਸ ਮੇਰਾ ਮੇਰਾ ਤਾਂ ਤੁਹਾਨੂੰ ਜਵਾਬ ਇਹ ਆ ਕਿ ਤੁਸੀਂ ਇਹ ਦੱਸੋਗੇ 0% ਕਿਉਂ ਲਾ ਰਹੇ ਹੋ ਮੈਨੂੰ ਇਹ ਦੱਸੋ ਤੁਸੀਂ 0% ਜਿਹੜਾ ਟੈਕਸ ਹੈ ਤੁਸੀਂ ਅਮਰੀਕਾ ਦੀ ਅਵਸਥਾ ਤੇ ਕਿਹੜੀ ਗੱਲ ਕੀਤਾ ਕਿਉਂ ਕੀਤਾ ਹਾਈ ਬਲੱਡ ਬੀ ਦੇ ਨਾਲ ਉਹਨਾਂ ਦੇ ਲਾਲ ਜਵਾਰ ਆ ਰਹੀ ਹੈ ਉਹਨਾਂ ਦੀ ਜਕਰ ਸਾਹਿਬ ਆਪਾਂ ਕਿਹੜੀ ਜਵਾਬ ਜੂਸ ਕਰਦੇ ਆ ਕਾਟਲ ਫੀਡ ਪ੍ਰੋਟੀਨ ਫੀਡ ਖਾਣ ਦੇ ਵਿੱਚ ਆਪਾਂ ਮੱਕੀ ਦਾ ਆਟਾ ਖਾਂਦੇ ਆ ਸਾਡੀ ਚਿੱਟੀ ਮੱਕੀ ਆਂਡੀਆਂ ਦੇ ਵਿੱਚ ਬਾਜਰਾ ਜਿਹੜਾ ਕੈਟਰ ਫੀਡ ਦੇ ਵਿੱਚ ਪੈਂਦਾ ਪਲੋਟਰੀ ਫੀਡ ਦੇ ਵਿੱਚ ਪੈਂਦਾ ਸੱਤ ਪੂਰੀ ਦੁਨੀਆ ਦੀ ਜਿੰਨੀ ਲਾਲ ਜਵਾਲ ਪੈਦਾ ਹੁੰਦੀ ਹੈ ਕੱਲੇ ਅਮਰੀਕਾ ਕੋ 75% ਆ ਕੱਲੇ ਅਮਰੀਕਾ ਦੇ ਕੋਲ ਔਰ ਤੰਦਾਂ ਦੇ ਤੰਦ ਸਮੁੰਦਰੀ ਜਹਾਜ਼ ਭਰ ਕੇ ਇੱਥੇ ਆ ਜਾਣਗੇ ਸਾਡੀ ਵਾਈਟ ਜਵਾਲ ਜਿਹੜੀ ਪੰਜਾਬ ਦੇ ਵਿੱਚ ਚੁਪੀ ਦੇ ਵਿੱਚ ਕਨਾਰਕਾਜ ਬੜੀ ਹੁੰਦੀ ਹੈ ਮਹਾਰਾਸ਼ਟਰਾਂ ਦੇ ਬੜੀ ਹੁੰਦੀ ਹੈ ਸਾਥ ਸਭੀ ਕਈ ਦੇਸ਼ ਦੇ ਸੂਬਿਆਂ ਦੇ ਵਿੱਚ ਜਿਹੜੀ ਜਵਾਦ ਹੁੰਦੀ ਹੈ ਮਿੱਟੀ ਹੋ ਜੂਗੀ ਜਾਖੜ ਸਾਹਿਬ ਮਿੱਟੀ ਸੋਚ ਕੇ ਸੋਚ ਕੇ ਗੱਲ ਕਰੋ ਇਹ ਸਮਝੌਤਾ ਜਿੰਨੂੰ ਤੁਸੀਂ ਰਨਵੇ ਕਹਿ ਰਹੇ ਹੋ ਜਿੰਨੂੰ ਤੁਸੀਂ ਕਹਿ ਰਹੇ ਹੋ ਕਿ ਅਮਰੀਕਾ ਰਨਵੇ ਆ ਇਸ ਦੇਸ਼ ਦੇ ਵਾਸਤੇ ਜਾਖੜ ਸਾਹਿਬ ਦੱਸ ਸਕਦੇ ਹੋ ਜਿੱਥੇ-ਜਿੱਥੇ ਅੱਜ ਤੱਕ ਅਮਰੀਕਾ ਗਿਆ ਉਹਨਾਂ ਦੇਸ਼ਾਂ ਦੇ ਕੀ ਹਾਲਤ ਹੈ ਅੱਜ ਤੁਸੀਂ ਉਹਨਾਂ ਦੀ ਮੰਡੀ 볼티 애그리컬처 프로덕트 ਸ਼ਬਦ ਹੋਰ ਤੇ ਆਖੜ ਸਾਹਿਬ ਜੇ ਤੁਸੀਂ ਉਹ ਵਕਾਲਤ ਕਰ ਰਹੇ ਹੋ ਉਹਦਾ ਡਰਾਫਟ ਜਿਹੜਾ ਉਹ ਪੰਜਾਬ ਦੇ ਕਿਸਾਨਾਂ ਨੂੰ ਦਿਓ ਪੰਜਾਬ ਦੇ ਕਿਸਾਨਾਂ ਦੇ ਗਾੜੀ ਰੱਖੋ ਪੰਜਾਬ ਦੇ ਕਿਸਾਨਾਂ ਨੂੰ ਪਤਾ ਲੱਗੇ ਡਰਾਫਟ ਦੇ ਵਿੱਚ ਕੀ ਲਿਖਿਆ ਡਰਾਫਟ ਦੇ ਉੱਤੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਸਹਿਮੇਂ ਵਿਦੇਸ਼ ਮੰਤਰੀ ਦੇ ਸਹਿਮੇਂ ਐਗਰੀਕਲਚਰ ਮੰਤਰੀ ਦੇ ਸਹਿਮੇਂ ਕਿਹਦੇ ਸਹਿਮੇਂ ਐਗਰੀਕਲਚਰ ਪ੍ਰੋਡਕਟ ਸ਼ਬਦ ਜਿਹੜਾ ਸਰ ਇਹਦੇ ਪਿੱਛੇ ਬਹੁਤ ਵੱਡਾ ਪਰਦਾ ਪਾਇਆ ਪਿਆ ਬੀਜੇਪੀ ਦੇ ਅੱਜ ਕੱਲੀ ਜਿਹੜੀ ਲਾਲ ਜਵਾਬ ਆ ਕੱਲ ਤੱਕ ਐਗਰੀਕਲਚਰ ਦੇ ਬਹੁਤ سارے ਪ੍ਰੋਡਕਟ ਆਉਣਗੇ ਜਾਖੜ ਸਾਹਿਬ ਲੋਕਾਂ ਨੂੰ ਬੇਕੂਫ ਨਾ ਬਣਾਓ ਚੇਤਾ ਰੱਖੋ ਜਦੋਂ ਤਿੰਨ ਕਾਲੇ ਕਾਨੂੰਨ ਆਏ ਸੀ ਤੇ ਸੁਖਬੀਰ ਬਾਦਲ ਹੱਥ ਸੇ ਬੋਲ ਤਾ ਬਾਦਲ ਸਜਾਦ ਪ੍ਰਕਾਸ਼ ਸਿੰਘ ਬਾਦਲ ਉਹ ਲੋਕ ਕਹਿੰਦੇ ਸੀਗੇ ਕਿ ਇਹ ਬਿੱਲ ਬਹੁਤ ਟੌਪ ਦੇ ਆ ਜੀ ਇਹ ਤਾਂ ਬਿਲ ਕਿਸਾਨਾਂ ਦੇ ਹਿੱਤ ਦੇ ਵਿੱਚ ਹੈ ਜਦਾਜ ਤੁਸੀਂ ਕਹਿ ਰਹੇ ਹੋ ਫਿਰ ਕੀ ਬਣੀ ਜਦੋਂ ਲੋਕਾਂ ਦਾ ਰੋਹ ਵੇਖਿਆ ਜਦੋਂ ਲੋਕ ਛੜਕਾ ਤੇ ਆਏ ਫਿਰ ਅਸਤੀਫਾ ਦੇ ਕੇ ਕੈਬਨਟ ਚੋਂ ਬਾਹਰ ਆਉਣ ਆਪਿਆ ਕਾਲੀ ਦਲ ਦੀ ਕਿਹੜੀ ਪੀਛੇ ਦੇ ਅੱਜ ਤੱਕ ਮੇਨੂੰ ਤਾਂ ਡਰ ਲੱਗਦਾ ਕਿ ਤੁਹਾਨੂੰ ਵੀ ਤੁਹਾਨੂੰ ਵੀ ਇਸ ਸਥਿਤੀ ਦਾ ਸਾਹਮਣਾ ਦਾ ਕਰਨਾ ਪੈ ਜਾਏ ਬਹੁਤ ਖਤਰਨਾਕ ਡੀਲ ਹੈ ਮੋਦੀ ਨੇ ਤੁਹਾਡੇ ਪ੍ਰਧਾਨ ਮੰਤਰੀ ਨੇ ਸਾਡੇ ਵੀ ਪ੍ਰਧਾਨ ਮੰਤਰੀ ਆ ਉੰਨਾ ਨੇ ਇਸ ਦੇਸ਼ ਨੂੰ ਅਮਰੀਕਾ ਦੇ ਅੱਗੇ ਗਹਿਣੇ ਰੱਖਦਾ ਜਾਖੜ ਸਾਹਿਬ ਮਾਰ ਦਿੱਤਾ ਦੇਖਦਾ ਕਿ ਸਾਡਾ ਬਾਜ਼ 0% ਟੈਕਸ ਯਾਰ ਜਾਖੜ ਸਾਹਿਬ ਦੱਸੋ ਤੁਸੀਂ ਪੜੇ ਲਿਖੇ ਬੰਦੇ ਹੋ ਸਾਡੀਆਂ ਚੀਜ਼ਾਂ ਦਾ 18 62 ਉਹਨਾਂ ਦੇ 0% ਤੁਸੀਂ ਕਿੱਦਾਂ ਕਹਿੰਦੇ ਹੋ ਸਮਝਾਉਂਦਾ ਦੇਖਦੇ ਇਸ ਵਿੱਚ ਸਭ ਜਾਓ ਕਿੱਦਾਂ ਦੇਖਦੇ ਇਸ ਵਿੱਚ ਤੁਸੀਂ ਦੇਖਦੇ ਹਿੱਤ ਵੇਚ ਤੇ ਯਾਰ ਤੁਸੀਂ 0% ਟੈਲ ਵਲਾ ਕੇ ਖੋਲਦਾ ਸੜਾ ਕੁਝ ਕਹ ਲੈ ਆਓ ਜੋ ਤੁਹਾਡੇ ਕੋਲ ਹੈਗਾ ਵਿੱਚੋਂ ਤੁਹਾਡੇ ਕੋਲ ਕੋਈ ਟ੍ਰੈਕਸ ਨਹੀਂ ਤੁਸੀਂ ਦਲੀਲ ਦਿੰਦੇ ਹੋ ਕਿ ਐਪਲ ਜਿਹੜਾ ਜੀ ਦੇਖੋ ਕਿੱਥੋਂ ਕਿੱਥੋਂ ਆਵਿਆ ਜੀ ਤੇ ਸਾਡ ਜਿੱਦ ਨੇ ਐਪਲ ਆ ਗਏ ਅਮਰੀਕਾ ਤੋਂ ਤੁਹਾਡਾ ਸਿਮਲੇ ਵਾਲਾ ਹੰਮਾ ਚਲਾ ਵਾਲਾ ਜੰਮੂ ਕਸ਼ਮੀਰ ਵਾਲਾ ਐਪਲ ਵਾਲਾ ਕਿਸਾਨ ਕਿੱਥੇ ਜਾਊਗਾ ਦੱਸੋ ਜਰਾ ਜੇ ਅੱਜ ਵੀ ਉਹਨੂੰ ਪੂਰਾ ਰੇਟ ਨਹੀਂ ਮਿਲਦਾ ਕਈ ਵਾਰ ਐਸੇ ਕਰਕੇ ਨਹੀਂ ਮਿਲਦਾ ਕਿ ਬਾਅਦ ਵਿੱਚ ਦੇਸ਼ਾ ਜੋ ਐਪਲ ਆ ਜਾਂਦਾ ਤੇ ਜਦੋਂ ਅਮਰੀਕਾ ਤੋਂ ਆ ਗਿਆ ਸਭ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਅਮਰੀਕਾ ਦੇ ਵਿੱਚ ਐਡੇ ਐਡੇ ਵੱਡੇ ਫਾਰਮ ਨੇ ਕਿ 100-100 ਮੀਲ ਲੰਬੇ ਬਦਾਮਾਂ ਦੇ ਤੇ ਸੌਗੀ ਦੇ ਬਾਗ ਆ ਲੋਕਾਂ ਦੇ ਤੁਸੀਂ ਕਹਿੰਦੇ ਹੋ ਆ ਸੌਗੀ ਉੱਤੋਂ ਉੱਤੋਂ ਜੀਦੋ ਪਰਸੈਂਟ ਕਰਤਾ ਸਰ ਜਿਹੜਾ ਕਸ਼ਮੀਰ ਦਾ ਅਖਰੋਟ ਆ ਬਦਾਮ ਆ ਸੌਗੀ ਆ ਉਹ ਕਿੱਥੇ ਜਾਊਗੀ ਕਿਉਂ ਪਰਦਾ ਪਾਈ ਜਾਂਦੇ ਹੋ ਧਾਕੜ ਸਾਹਿਬ ਮੈਂ ਤੁਹਾਨੂੰ ਤੁਹਾਡੇ ਤੋਂ ਆਖਦੀ ਪਾ ਮੈਂ ਤੁਹਾਡੀ ਹਰ ਗੱਲ ਦਾ ਹੋਰ ਜਵਾਬ ਦੇ ਆ ਕਰੂੰਗਾ ਕਿਉਂਕਿ ਮੈਨੂੰ ਪਤਾ ਹੈ ਕਿ ਤੁਸੀਂ ਪਹਿਲਾਂ ਆਂਗ ਦੱਸਦੇ ਬਹੁਤ ਵੱਡੇ ਬਲਾਦੇ ਸੀਗੇ ਤੁਹਾਡੇ ਵੱਡੇ-ਵਡੇਰਿਆਂ ਦੇ ਤੁਸੀਂ ਇੰਦਾ ગાંધી ਤੋਂ ਲੈ ਕੇ ਜੀਵ ગાંધી ਤੱਕ ਸੋਨੀਆ ગાંધી ਤੱਕ ਰਾ ਲਗਾਂਦੀ ਤੱਕ ਉਹਨਾਂ ਦੀ ਚੱਕਰੀ ਕਰਦੇ ਰਹੇ ਉਹਨਾਂ ਦੇ ਹੱਕ 'ਚ ਬੋਲਦੇ ਰਹੋ ਹੋਰ ਤੁਹਾਨੂੰ ਚਾਹ ਚੜਿਆ ਮੋਦੀ ਦਾ ਹੋਰ ਤੁਸੀਂ ਭਾਜਪਾ ਜੋ ਹੁਣ ਮੋਦੀ ਦੇਸ਼ ਦੇ ਨਾਲ ਜਿਹੜੀ ਗਦਾਰੀ ਕਰ ਰਿਹਾ ਜਾਕਰ ਸਾਹਿਬ ਉਹ ਤੁਸੀਂ ਹੁਣ ਕੰਮ ਕਰਦੇ ਹੋ ਇਸ ਕਰਕੇ ਮੈਂ ਤੁਹਾਨੂੰ ਕਹੂੰਗਾ ਕਿ ਉਹ ਡਰਾਫਟ ਓ ਲਓ ਉਹ ਲੋਕਾਂ ਨੂੰ ਦਿਖਾਓ ਜੇ ਤੁਸੀਂ ਉਹ ਡਰਾਫਟ ਪੜਿਆ ਸਾਨੂੰ ਵੀ ਭੇਜੋ ਪੰਜਾਬ ਦੇ ਕਿਸਾਨਾਂ ਨੂੰ ਭੇਜੋ ਕਿਸਾਨਾਂ ਨੂੰ ਪਤਾ ਲੱਗੇ ਕਿ ਉਹਨਾਂ ਦਾ ਕੀ ਧੋਖੇबाजी ਕਾਦੀ ਹੈ ਕੇਂਦਰ ਸਰਕਾਰ ਇਹ ਤਾਂ ਸਿੱਧਾ ਸਿੱਧਾ ਜਾਂ ਇੱਕ ਫਾਰਮੂਲਾ ਸਾਹਿਬ ਉਹਨਾਂ ਲਈ 0% ਉਹਨਾਂ ਦਾ ਕਿਸਾਨ ਮੰਡੀ ਚ ਮਾਲ ਲਿਆਵੇ ਮਿੱਤੂ ਜਾਖੜ ਸਾਹਿਬ ਜਵਾਬ ਦਿਓ ਉਹਨਾਂ ਨੂੰ ਕੋਈ ਟੈਕਸ ਨਹੀਂ ਸਾਡਾ ਕਿਸਾਨ ਉਥੋਂ ਦੀ ਮੰਡੀ ਚ ਮਾਲ ਖੜਾ 18% ਟੈਕਸ ਆ ਇਹ ਕਿਹੜਾ ਸਮਝੋਤਾ ਜੀ ਇਹ ਦੇਸ਼ ਦੇ ਨਾਲ ਗਦਾਰੀ ਨਹੀਂ ਕੀਤੀ ਤੁਸੀਂ ਇਹ ਦੇਸ਼ ਦੇ ਕਿਸਾਨਾਂ ਨਾਲ ਗਦਾਰੀ ਨਹੀਂ ਕੀਤੀ ਜਦੋਂ ਤੁਸੀਂ ਤੇਲ ਦਾ ਸਮਝੌਤਾ ਕਰ ਰਹੇ ਹੋ ਰਸ਼ੀਆ ਨੂੰ ਤੋੜ ਕੇ ਕਿੱਦਾਂ ਦਾ ਕਿੱਦਾਂ ਬਾਈਓਲਾ ਤੋਂ ਕਿੱਦਾਂ ਦਾ ਕਿੱਦਾਂ ਤੇਲ ਆਉਣਾ ਉਹ ਕੀ ਭਾਵੇਂ ਗੜੀਆ ਕਿੱਦਾਂ ਮੁਗਾਈ ਹੋਣੀ ਆ ਸੋ ਮੈਂ ਤੁਹਾਨੂੰ ਜਖੜ ਸਾਹਿਬ ਕਹਿਣਾ ਚਾਹੁੰਦਾ ਕਿ ਤੁਸੀਂ ਭਾਜੀਪੀ ਦੇ ਪ੍ਰਧਾਨ ਜੇ ਪੰਜਾਬ ਦੇ ਪੰਜਾਬ ਖੇਤੀ ਪ੍ਰਧਾਨ ਸੂਬਾ ਆ ਸਾਰਾ ਪੰਜਾਬ ਦੇ ਕਿਸਾਨਾਂ ਦਾ ਧੋਖਾ ਨਾ ਕਰੋ ਪਹਿਲਾਂ ਕਾਂਦੀਦਾਲ ਨੇ ਕੀਤਾ ਸੀਗਾ ਇਹ ਕੀ ਬਣਿਆ ਹੁੰਦਾ ਦਾ ਤੁਹਾਡੇ ਸਾਹਮਣੇ ਆ ਨਾ ਅੱਜ ਤੁਹਾਨੂੰ ਪੰਜਾਬ ਦੇ ਕਿਸਾਨਾਂ ਦੇ ਨਾਲ ਦੇਖ ਦੇ ਕਿਸਾਨਾਂ ਦੇ ਨਾਲ ਖੜਨਾ ਚਾਹੀਦਾ ਕਿਉਂਕਿ ਖੇਤੀਬਾੜੀ ਦਾ ਸੂਬਾ ਹੈ ਤੁਸੀਂ ਖੜਦੇ ਵਿਜਾਏ ਬੜੀਆ ਗੋਲ ਮੋਲ ਗੱਲਾਂ ਕਰਦੇ ਹੋ ਇਹ ਸਮਝੌਤਾ ਬਹੁਤ ਅੱਛਾ ਜੀ ਇਹ ਐਦਾ ਜੀ ਸਾਧੂ ਸਾਨੂੰ ਵੇ ਸਕਾਉਂਦੇ ਹੋ ਤੁਸੀਂ ਅਮਰੀਕਾ ਦੇ ਜਿਹੜੇ ਜਿਹੜੇ ਦੇਸ਼ ਦੇ ਵਿੱਚ ਅੱਜ ਤੱਕ ਸਾਧੂਵੇ ਬੜਾ ਕਦੇ ਉਹ ਉੱਜੜ ਗਏ ਸਾਡੇ ਕਬਜ਼ਾ ਕਰਕੇ ਬਹਿ ਗਏ डील ਪੜੀ ਲਈ ਤੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਮੈਂ ਤਾਂ ਕਹਿ ਰਿਹਾ ਕਿ ਜੇ ਉਹਨਾਂ ਦੇ ਡੀਲ ਪੜੀ ਸਾਡਾ ਉਹਦਾ ਪ੍ਰਧਾਨ ਪ੍ਰਧਾਨ ਮੰਤਰੀ ਜਿਹੜਾ ਜੇ ਉਹਨਾਂ ਨੇ ਸਾਈਨ ਕੀਤੇ ਆ ਉਹਨਾਂ ਨੇ ਕੋਈ ਸੌਦੇ ਦਾ ਸਾਈਨ ਕੀਤੇ ਆ ਸਰ ਮੇਰਾ ਤਾਂ ਉਹਨੂੰ ਚੈਲੰਜ ਆ ਕਿ ਲਿਓ ਡਰਾਫਟੋ ਐਗਰੀਕਲਚਰ ਪ੍ਰੋਡਕਟ ਦੇ ਪਿੱਛੇ ਕੀ ਕੀ ਲੁਕਿਆ ਉਹ ਪ੍ਰੋਡਕਟ ਲੈ ਆਓ ਉਹ ਡਰਾਫਟ ਲੈ ਕੇ ਆਓ ਜਾਕਰ ਸਾਹਿਬ ਸਾਨੂੰ ਉਂਪਾਰ ਕਹਿੰਦੇ ਹੋ ਕਾਂਗਰਸ ਨੂੰ ਉਂਪਾਰ ਕਹਿੰਦੇ ਹੋ ਇਹ ਜਿਹੜੇ ਤੁਸੀਂ ਬੜਾਈਆਂ ਕੀਤੀਆਂ ਨਾ ਇਹ ਦੇਸ਼ ਦੇ ਕਿਸਾਨਾਂ ਨੇ ਪੜਾਈਆਂ ਬਹੁਤ ਵੇਖੀਆਂ ਇਹ ਤੁਸੀਂ ਅੱਗੇ ਵੀ ਤੁਹਾਡਾ ਪ੍ਰਧਾਨ ਮੰਤਰੀ ਦਾ ਤੁਹਾਡੇ ਪੰਜ ਛੇ ਮਨਿਸਟਰ ਹੋਣੀ ਕਿੰਨੇ ਹੁੰਦੇ ਹੀ ਕਿ ਇਹ ਕાય ਕਾਨੂੰਨ ਜਿਹੜੇ ਆ ਜੀ ਕਿਸਾਨਾਂ ਦੇ ਹਿੱਤ ਦੇ ਵਿੱਚ ਨਹੀਂ ਜੀ ਇਹ ਕਿਸਾਨਾਂ ਦਾ ਇਦਾਂ ਹੋ ਜੂਗਾ ਜੀ ਕਿਸਾਨਾਂ ਦਾ ਕੀ ਸੀ ਜੀ ਉਹ ਬਾਨੀਆਂ ਦਾ ਬਾਨੀਆਂ ਦੇ ਹੱਕ ਚ ਕਾਨੂੰਨ ਬਣਾਉਟੇ ਸੀਗੇ ਜਦੋਂ ਬਦਲੋ ਹੋਇਆ ਜਦੋਂ ਸੜਕਾਂ ਖੇਤ ਗਿਆ ਫਿਰ ਉਹ ਵਾਪਸ ਵੀ ਲੈ ਸਰ